ਅਨੰਦਪੁਰ ਸਾਹਿਬ ਬੰਗਿਆਂ ਰੋਡ ਗੜਸ਼ੰਕਰ, ਜੋ ਕਿ ਕਾਫੀ ਸੁਰਖੀਆਂ ਦੇ ਵਿੱਚ ਰਿਹਾ ਹੈ। ਜਦੋਂ ਕਿਸੇ ਨੇ ਵੀ ਕੰਢੀ ਦੂਣੀ ਦੀ ਆਵਾਜ਼ ਹੈ ਜਿਹੜੀ ਨਹੀਂ ਚੁੱਕੀ ਜਾਂ ਨਹੀਂ ਹੱਥ ਫੜਿਆ, ਤਾਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ, ਜਿਨ੍ਹਾਂ ਵੱਲੋਂ 300 ਦੇ ਲਾਗੇ ਗੁਰਦੁਆਰਾ ਬਣਾ ਕੇ ਐਸਜੀਪੀਸੀ ਨੂੰ ਸੌਂਪ ਦਿੱਤਾ ਗਿਆ। ਪੀਜੀਆਈ ਵਰਗੀਆਂ ਵੱਡੀਆਂ ਸੇਵਾਵਾਂ, ਚਾਹੇ ਕਿਸਾਨ ਧਰਨੇ ਦੀ ਦਿੱਲੀ ਦੀ ਗੱਲ ਕਰੀਏ, ਉੱਥੇ ਇੱਕ ਸਾਲ ਲੰਗਰ ਦੀ ਸੇਵਾ, ਤੇ ਆਹ ਰੋਡ ਜੋ ਫੋਰ ਲੇਨ ਡੈਮੋ ਬਣ ਰਹੀ ਹੈ, ਜਿੱਥੇ ਕਿ ਲੁੱਕ ਪੈ ਕੇ ਤਿਆਰ ਹੋ ਗਿਆ ਹੈ। ਇਲਾਕੇ ਦੀਆਂ ਸੰਗਤਾਂ ਅੱਜ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਦੇ ਜਿਹੜੇ ਪੇਂਟਰ ਹੈ, ਉਹ ਵੀ ਆ ਚੁੱਕੇ ਹੈ। ਇਹ ਉਹ ਕਿਆਰੀਆਂ ਜਿੱਥੇ ਫੁੱਲ ਲੱਗਣੇ ਆ, ਹਰੇਕ 50 ਫੁੱਟ ਤੇ ਫਲਾਂ ਦੇ ਦਰਖਤ ਲਾਏ ਜਾਣੇ ਆ, ਪੁਰਾਤਨ ਫਲ ਜਿਨ੍ਹਾਂ ਦਾ ਬਾਣੀ ਦੇ ਵਿੱਚ ਵੀ ਜ਼ਿਕਰ ਆਂਦਾ ਹੈ। ਸੋ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਤੋਂ ਬਾਬਾ ਸਤਨਾਮ ਸਿੰਘ ਜੀ ਨੰਗੇ ਪੈਰੀਂ ਸੇਵਾਵਾਂ ਕਰਾ ਰਹੇ ਹੈ। ਦਾਸ Harpal Singh Palli, ਜਲ ਸੇਵਾ ਜੰਗਲੀ ਜੀਵ ਜੰਤੂਆਂ ਦੀ ਕਾਨਪੁਰ ਖੂਹੀ ਤੇ। ਵਾਹਿਗੁਰੂ ਜੀ ਕਾ ਖਾਲਸਾ।